ਕੀ ਜਰੂਰੀ ਹੈ ਜੀ ਮੈਂ ਕਹਿੰਦਾ ਹਾਂ ਮਨਸਾਹਬ ਮੇਨ ਵਿਆਹ ਦੀ ਸੋਰੀ ਖਰਾਬ ਹੈ ਮੇਰੇ ਨਾਲ ਸੇਵਾ ਕਰਦੇ ਆਉਂਦੀ ਗੱਲ ਸੱਚ ਹੈ ਵੈਲਕਮ ਰਿਪੋਰਟਰ ਇੱਥੇ ਬਾਹਰ ਆਫ ਬਾਸ ਨਾ ਪਦੀਏ ਜਿੰਦਾਸੀ ਵਾਲੇ ਮਸ਼ਹੂਰ ਹੈ ਸ਼ਹਿਰ ਚ ਇਹ ਆਈ ਹੈ ਮੇਰੇ ਕੋਲ ਆਪ ਗਾਇਤ ਨੂੰ ਆਉਂਦਾ ਹੈ ਜਿੰਦਾ ਵਿਆਹ ਕਿਹੜਾ ਲਾਇਆ ਕਰੋ ਐਸ ਰਿਪੋਰਟਰਾਂ ਨੂੰ ਪਿਠਾ ਕੇ ਆਰਾਮ ਨਾਲ ਸਾਰੇ ਆਉਂਦੇ ਆ। ਕੀ ਹੋਇਆ ਥੋੜਾ ਆ ਜਾ ਤੁਸੀਂ। ਉਹ ਅੱਛਾ ਚਲੋ ਚਲੋ। ਚਲੋ। ਲੇਡੀਜ਼ ਤੇ ਕਰਾਉਣਾ ਸੀ ਇਹਨਾਂ ਨੂੰ। ਮੈਂ ਤਾਂ ਫੜ ਲਓ ਥੋੜਾ ਜਿਹਾ ਜੀ ਸਾਈਡ ਤੋਂ ਬੜਾ ਥੱਲੋ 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 ਜੀ ਹਾਂ। ਇੱਧਰ ਦੇਖ ਲਓ ਸਾਰੇ ਇਕੱਠੇ। اوه <laughs> ਬਾਹਰ ਆਲੋ। ਪਾਸੇ ਚੱਲ ਗਿਆ ਨਾ ਵੀ ਜਾਓ। ਹਾਂ। ਹਾਂ ਹੁਣ ਠੀਕ ਆ। ਬਸ ਮਿੱਟੀ ਬਾਹਰ ਕੱਢ ਦੂ। ਉਹ ਰੱਖ ਲਓ। ਚਲੋ। ਓਕੇ ਬੋਲ ਰੱਖ ਲਓ। ਇਹਨੂੰ ਬਾਹਰ ਹੀ ਆ। ਇਹ ਮਹਾਂ ਦਾ ਕੋ ਐਂਟਾ ਕੋ બસ ਆਵੇ ਜੀ ਇਹੀ ਹੈ ਚੇਅਰਮੈਨ ਸਾਹਿਬ ਇੱਥੇ ਦੇਖੋ ਬੜਾ ਕਾਤਾ ਲੱਗੇ ਪਾਉਂਦਾ ਵਾਹਿਗੁਰੂ ਜੀ ਬੜੇ ਕਿੰਨਾ ਲੱਗਦਾ ਤੁਹਾਨੂੰ ਆਇਆ ਤਾਪੜੇ ਵਾਹਿਗੁਰੂ ਜੀ ਅੱਜ ਬਾਬਾ ਜੀ ਸਪਾਲ ਸਿੰਘ ਜੁਵੈਂਟ ਸੈਕਟਰੀ ਐਕਸਕਿਊਟਿਵ ਪੰਜਾਬ ਅੱਜ ਬਹੁਤ ਖੁਸ਼ ਕਿਸਮਤ ਵਾਲੀ ਗੱਲ ਆ ਕਿ ਅੱਜ ਇੰਪਰੂਵਮੈਂਟ ਟਰਸਟ ਦੀ ਜੋ ਕਿ ਆਪਣਾ ਚਾਰਦਵਾਰੀ ਦੀ ਆਪਣਾ ਅੱਜ ਉਦਗਾਟਣ ਕੀਤਾ ਮੈਂ ਧੰਨਵਾਦ ਕਰਦਾ ਆਵਾਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਜੀ ਗਗਨਦੀਪ ਸਿੰਘ ਧਾਰੀਵਾਲ ਚੇਅਰਮੈਨ ਜਿਨ੍ਹਾਂ ਨੇ ਕਿ ਸਾਡੇ ਪੁਰਾਣੇ ਮੈਂਬਰਾਂ ਨੂੰ ਜਿਨ੍ਹਾਂ ਨੇ ਕਿ ਪਾਰਟੀ ਨੂੰ ਖੜਾ ਕੀਤਾ ਸੀ ਉਹਨਾਂ ਨੂੰ ਯਾਦ ਕੀਤਾ ਉਹਨਾਂ ਤੋਂ ਇਹ ਕਾਟਣ ਕਰਵਾਇਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆ ਆਮ ਆਦਮੀ ਪਾਰਟੀ ਦੇ ਫਾਊਂਡੇਸ਼ਨ ਮੈਂਬਰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਇਹ ਸਭ ਦੇਖ ਕੇ ਕਿ ਸਾਡੇ ਹੁਨਾਰ ਜਿਹੜੇ ਇੱਥੋਂ ਦੇ ਸਰਦਾਰ ਗਗਨਦੀਪ ਸਿੰਘ ਕਾਲੀਵਾਲ ਜੀ ਹਨ ਇਹ ਹਰੇ ਕੰਮ ਦੇ ਵਿੱਚ ਆਪਣਾ ਯੋਗਦਾਨ ਆਪਣਾ ਇੰਟਰਸਟ ਦਿਖਾ ਰਹੇ ਹਨ ਸਾਨੂੰ ਬਹੁਤ ਜਿਆਦਾ ਖੁਸ਼ੀ ਹੋ ਰਹੀ ਹੈ ਇਹਨਾਂ ਪ੍ਰਤੀ ਔਰ ਪਰਮਾਤਮਾ ਕਰੇ ਇਹਨਾਂ ਦੀ ਹਰ ਇੱਕ ਇੱਛਾ ਜਿਹੜੀ ਹੈ ਉਹ ਪੂਰੀ ਹੋਏ ਭਗਵੰਤ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕੇਜਰੀਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਲਾਲਾ ਲਾਜਪਤਰਾਏ ਸਕੀਮ ਹੈ ਜਿਸ ਦੀ 4 ਦੁਵਾਰੀ 70 ਲੱਖ ਰੁਪਏ ਦੀ ਲਾਗਤ ਨਾਲ ਇੰਪਰੂਵਮੈਂਟ ਟਰਸਟ ਕਰਨ ਜਾ ਰਿਹਾ ਹੈ ਔਰ ਇਹ ਬਿਲਕੁਲ ਪੌਸ਼ ਏਰੀਆ ਵਧੀਆ ਕਲੋਨੀ ਆ ਜਿਸ ਦੀ ਚਾਰਦੁواری ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵਾਸਤੇ ਸਰਕਾਰ ਨੂੰ ਭੇਜਾਂਗੇ ਤੇ ਇਹ ਜਿਹੜੀ ਹੈਗੀ ਹੈ ਕਮਰਸ਼ੀਅਲ ਕਲੋਨੀ ਲੋਕਾਂ ਦੇ ਸਪੁਰਦ ਕਰਾਂਗੇ ਲਗਭਗ 75 ਲੱਖ ਰੁਪਏ ਦੀ ਲਾਗਤ ਨਾਲ ਇਹਦੀ ਚਾਰਦੁਵਾਰੀ ਹੋਣੀ ਹੈ ਔਰ ਮੇਰੀ ਖੁਸ਼ਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦਾ ਪਾਰਟੀ ਦੇ ਫਾਊਂਡਰ ਮੈਂਬਰ ਸਾਡੇ ਬਾਬਾ ਜੀ ਜਸਪਾਲ ਸਿੰਘ ਜੀ ਅੰਕਲ ਸਿੰਘ ਹੋਰੀ ਔਰ ਇਹ ਸਾਰੀ ਟੀਮ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਜਿੰਨਾ ਕਰਕੇ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ ਜਿੰਨਾ ਕਰਕੇ ਅਸੀਂ ਅੱਜ ਚੇਅਰਮੈਨੀਆਂ ਦਾ ਆਨੰਦ ਮਾਨ ਰਹੇ ਹਾਂ ਜਿੰਨਾ ਕਰਕੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਇਹਨਾਂ ਸਾਰੇ ਵਰਕਰਾਂ ਨੇ ਅੱਜ ਰਲ ਕੇ ਇਸ ਦਾ ਜਿਹੜਾ ਉਦਘਾਟਨ ਕੀਤਾ ਜੀ ਬਿਲਕੁਲ ਜੀ ਉਹ ਡਿਸਪਿਊਟ ਖਤਮ ਹੋ ਗਏ ਆ ਹੁਣ ਅਸੀਂ ਚਾਰ ਦਿਵਾਰੀ ਕਰਾਂਗੇ ਉਹਦੇ ਚ ਸਾਨੂੰ ਵੀ ਪਤਾ ਲੱਗ ਜਾਊਗਾ ਵੀ ਸਾਡੀ ਮਾਲਕੀ ਕਿੰਨੀ ਜਗ੍ਹਾ ਤੇ ਹੈਗੀ ਆ ਲਗਭਗ 6.5 ਏਕੜ ਜ਼ਮੀਨ ਹੈ ਫਿਲਹਾਲ ਇਹਦੇ ਚ ਕੋਈ ਡਿਸਪਿਊਟ ਨਹੀਂ ਜੀ ਖੱਡੇ ਵਗੈਰਾ ਇਹਦੀ ਸਾਰੀ ਮੰਤੀ ਹੋ ਗਈ ਹੈ ਜੀ ਇਹ ਚਾਰ ਦੀਵਾਰੀ ਦਾ ਕੰਮ ਅੱਜ ਤੋਂ ਸ਼ੁਰੂ ਹੈ ਜੀ ਔਰ ਬਹੁਤ ਜਲਦ ਜਿਹੜੀ ਹੈਗੀ ਆ ਚਾਰ ਦੀਵਾਰੀ ਹੋ ਜੂਗੀ ਉਸ ਦੇ ਨਾਲ ਹੀ ਇੰਪਰੂਵਮੈਂਟ ਟਰਸਟ ਵੱਲੋਂ 15 ਲੱਖ ਰੁਪਏ ਦੀ ਲਾਗਤ ਦੇ ਨਾਲ ਡੀ ਲਕਸ ਬਾਥਰੂਮ ਜਿਹੜੇ ਹੈਗੇ ਆ ਆਪਣਾ ਬਾਬਾ ਫਰੀਦ ਮਾਰਕੀਟ ਚ ਬਣ ਰਹੇ ਆ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਗ੍ਰੀਨ ਬੈਲਟ ਦਾ ਕੰਮ ਚੱਲ ਰਿਹਾ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਉਸ ਦੇ ਨਾਲ ਨਾਲ ਹੀ 50 ਲੱਖ ਰੁਪਏ ਦੀ ਲਾਗਤ ਦੇ ਨਾਲ ਗਿਆਨੀ ਜੈਲ ਸਿੰਘ ਐਵੈਨਿਊ ਦੇ ਵਿੱਚ ਪ੍ਰੀਮਿਕਸ ਪਾਉਣ ਜਾ ਰਹੇ ਹਾਂ ਜੀ ਦਾ ਵਰਕ ਆਰਡਰ ਵੀ ਅਸੀਂ ਦਿੱਤਾ ਪਰ ਹੁਣ ਮੌਸਮ ਖਰਾਬ ਹੋਣ ਕਰਕੇ ਅਸੀਂ ਜਿਹੜਾ ਪ੍ਰੀਮਿਕਸ ਪਾ ਨਹੀਂ ਰਹੇ ਔਰ ਆਉਣ ਵਾਲੇ ਦਿਨਾਂ 'ਚ 69ਏ ਦੇ ਤਹਿਤ ਸ਼ਹਿਰ ਨੂੰ ਖੂਬਸੂਰਤ ਬਣਾਉਣ ਲਈ ਪਲਾਂਟੇਸ਼ਨ ਤੇ ਕੰਮ ਕਰ ਰਹੇ ਹਾਂ ਹੋਰ ਬਹੁਤ ਕੁਝ ਡਵੈਲਪਮੈਂਟ ਵਾਸਤੇ ਤੁਹਾਨੂੰ ਦਿਖੂਗਾ ਵੀ 26 ਦੀ ਸਟਾਰਟਿੰਗ ਦੇ ਵਿੱਚ ਬਹੁਤ ਸਾਰੇ ਉਦਘਾਟਨ ਅਸੀਂ ਕਰਾਂਗੇ